ਜੀ। ਜੀਵਨ ਪਦ ਨਿਰਬਾਨ ਏਕੋ ਸਿਮਰਿਐ, ਦੂਜੀ ਨਾਹੀ ਜਾਏ। ਕਿਨ ਬਿਧ ਧੀਰੀਐ। ਡਿਠਾ ਸਭ ਸੰਸਾਰ ਸੁਖ ਨਾ ਨਾਮ ਬਿਨਾ, ਤਨ ਧਨ ਹੋਸੀ ਛਾਰ। ਜਾਣੇ ਕੋਈ ਜਨ। ਰੰਗ ਰੂਪ ਰਸ ਬਾਦ ਕੀ ਕਰੇ ਪਰਾਨੀਆਂ, ਜਿਸ ਭੁਲਾਈ ਆਪ ਤਿਸ ਕਲ ਨਹੀਂ ਜਾਣੀਆਂ। ਰੰਗ ਰਤੇ ਨਿਰਬਾਨ ਸੱਚਾ ਗਾਵਹਿ, ਨਾਨਕ ਸਰਨ ਦੁਆਰ। ਜੇ ਤੁਧ ਪਾਵਹਿ। ਹੋਵੈ ਸੁਰਤ ਗਸਾਮਦੇ ਨੂਰ ਅਰਸੋ ਕੁਰਸੋ ਜਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸਤਨਾਮ Waheguru Sahib ji. Sorath ਮਹਲਾ ਤੀਜਾ। ਸਤਿਗੁਰ ਸੇਵੇ ਤਾ ਸਹਿਜ ਧੁਨ ਉਪਜੈ, ਗਤ ਮਤ ਤਦ ਹੀ ਪਾਏ। ਹਰਿ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ।
ਸਤਿਗੁਰ ਸੇਵੇ ਤਾ ਸਹਿਜ ਧੁਨ ਉਪਜੈ, ਗਤ ਮਤ ਤਦ ਹੀ ਪਾਏ। ਹਰ ਕਾ ਨਾਮ ਸੱਚਾ ਮਨ ਵਸਿਆ, ਨਾਮੇ ਨਾਮ ਸਮਾਏ। ਬਿਨ ਸਤਿਗੁਰ ਸਭ ਜਗ ਬੋਰਾਨਾ, ਮਨਮੁਖ ਅੰਧਾ ਸ਼ਬਦ ਨ ਜਾਣੈ। ਝੂਠੈ ਭਰਮ ਭੁਲਾਨਾ। ਰਹਾਉ। ਤ੍ਰੈ ਗੁਣ ਮਾਇਆ ਭਰਮ ਭੁਲਾਇਆ, ਹਉਮੈ ਬੰਧਨ ਕਮਾਏ। ਜੰਮਣ ਮਰਨ ਸਿਰ ਉਪਰ ਊਬਾ, ਗਰਭ ਜੋਨ ਦੁਖ ਪਾਏ। ਤ੍ਰੈ ਗੁਣ ਵਰਤੇ ਸਗਲ ਸੰਸਾਰ, ਹਉਮੈ ਵਿੱਚ ਬਦ ਕੋਈ। ਗੁਰਮੁਖ ਹੋਏ ਚੌਥਾ ਪਦ ਚੀਨੈ, ਰਾਮ ਨਾਮ ਸੁਖ ਹੋਏ। ਤ੍ਰੈ ਗੁਣ ਸਭ ਤੇਰੇ ਤੂੰ ਆਪੇ ਕਰਦਾ, ਜੋ ਤੂੰ ਕਰੇ ਸੋਏ।
ਵਾਹਿਗੁਰੂ।
ਨਾਨਕ ਰਾਮ ਨਾਮ ਨਿਸਤਾਰਾ, ਸਭ ਦੇਹ ਹਉਮੈ ਖੋਏ।
ਵਾਹਿਗੁਰੂ। ਵਾਹਿਗੁਰੂ।
ਤ੍ਰੈ ਗੁਣ ਸਭ ਤੇਰੇ ਤੂੰ ਆਪੇ ਕਰਤਾ, ਜੋ ਤੂੰ ਕਰੇ ਸੋਏ। ਨਾਨਕ ਰਾਮ ਨਾਮ ਨਿਸਤਾਰਾ, ਸਭ ਦੇਹ ਹਉਮੈ ਖੋਏ। Waheguru Ji ਕਾ ਖਾਲਸਾ, Waheguru Ji ਕੀ ਫਤਿਹ।
ਖਾਲਸਾ, ਵਾਹਿਗੁਰੂ ਕੀ ਫਤਿਹ। ਵਾਹਿਗੁਰੂ। ਸਤਿ।